ਦੋਸਤੋ, ਵੀਡੀਓ ਵਿੱਚ ਤੁਸੀਂ ਇੱਕ ਬਜ਼ੁਰਗ ਬਾਪੂ ਨੂੰ ਦੇਖ ਸਕਦੇ ਹੋ ਕਿ ਜਦੋਂ ਬਜ਼ੁਰਗ ਬਾਪੂ ਸੜਕ ਉੱਪਰ ਇੱਕ ਖੱਡਾ ਦੇਖਦਾ ਹੈ, ਉਸ ਵਿੱਚ ਡਲੇ ਚਿਣਕੇ ਸਾਈਡਾਂ ਉੱਪਰ ਖਿਲਰੀ ਹੋਈ ਬਜਰੀ ਨੂੰ ਇਕੱਠੀ ਕਰਕੇ ਉਸ ਖੱਡੇ ਨੂੰ ਭਰ ਦਿੰਦਾ ਹੈ। ਦੇਖੋ, ਇਸ ਬਜ਼ੁਰਗ ਬਾਪੂ ਨੇ ਕਿੱਡੀ ਵੱਡੀ ਸੇਵਾ ਕੀਤੀ ਹੈ। ਤਾਂ ਦੋਸਤੋ, ਪੈਸਾ ਕੋਲ ਹੋਵੇ ਚਾਹੇ ਨਾ ਹੋਵੇ, ਪਰ ਦਿਲ ਵੱਡਾ ਹੋਣਾ ਚਾਹੀਦਾ ਹੈ।
ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਤਾਂ ਵੇਖੀ ਹੋਣੀ ਹੈ ਕਿ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੁੱਟਪਾਥ ਤੇ ਗੁਬਾਰੇ ਵੇਚਣ ਵਾਲੀ ਮਾਂ ਆਪਣੇ ਬੱਚਿਆਂ ਦੀ ਵੀਡੀਓ ਬਣਾ ਰਹੀ ਹੈ ਅਤੇ ਬੱਚੇ ਦੇਖੋ ਕਿੰਨੇ ਖੁਸ਼ ਨੇ। ਜ਼ਰੂਰੀ ਨਹੀਂ ਹੁੰਦਾ ਕਿ ਇਨਸਾਨ ਕੋਲ ਪੈਸਾ ਹੋਵੇ ਤਾਂ ਹੀ ਖੁਸ਼ੀਆਂ ਮਿਲ ਸਕਦੀਆਂ, ਪਰਮਾਤਮਾ ਜਿੰਨਾ ਦਿੰਦਾ ਓਨੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਵੀਡੀਓ ਵਿੱਚ ਤੁਸੀਂ ਇੱਕ ਬਜ਼ੁਰਗ ਬਾਪੂ ਨੂੰ ਦੇਖ ਸਕਦੇ ਹੋ ਕਿ ਰੋ ਰਿਹਾ ਹੈ। ਇਸ ਦੇ ਬੱਚਿਆਂ ਨੇ ਇਸ ਬਜ਼ੁਰਗ ਨੂੰ ਘਰੋਂ ਬਾਹਰ ਕੱਢ ਦਿੱਤਾ। ਇੱਕ ਪਿਓ ਸਾਰੀ ਉਮਰ ਕੰਮ ਕਰਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦਾ ਹੈ ਅਤੇ ਉਹਨਾਂ ਦਾ ਪੇਟ ਪਾਲਦਾ ਹੈ ਅਤੇ ਪੰਜ ਬੱਚਿਆਂ ਤੋਂ ਰਲ ਕੇ ਇੱਕ ਪਿਓ ਨਹੀਂ ਸਾਂਭਿਆ ਜਾਂਦਾ। ਇੰਨੀ ਮਾੜੀ ਔਲਾਦ ਵੀ ਨਾ ਹੋਵੇ ਕਿਸੇ ਦੀ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ? ਆਪਣੀ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।